ਅੱਜ ਆਮ ਆਦਮੀ ਪਾਰਟੀ ਦੀ ਲੁਧਿਆਣੇ ਵਿੱਚ ਵੱਡੀ ਜਿੱਤ ਹੋਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦੀ ਪਰਮਾਤਮਾ ਦਾ ਸ਼ੁਕਰੀਆ ਕਰਦੇ ਹਾਂ ਵੀ ਜਿਨ੍ਹਾਂ ਦੀ ਮਿਹਰ ਸਦਕਾ ਲੁਧਿਆਣਾ ਦੇ ਵਿੱਚ ਪੱਛਮੀ ਜੋ ਹਲਕੇ ਦੇ ਵਿੱਚ ਚੋਣ ਹੋਈ ਆ, ਸਾਡਾ ਭਰਾ, ਬਹੁਤ ਹੀ ਇਮਾਨਦਾਰ ਔਰ ਵਧੀਆ ਛਵੀ ਵਾਲੇ ਇਨਸਾਨ ਸੰਜੀਵ ਅਰੋੜਾ ਜੀ, ਜਿਨ੍ਹਾਂ ਦੀ ਅੱਜ ਜਿੱਤ ਪ੍ਰਾਪਤ ਹੋਈ ਆ, ਉਹਨਾਂ ਦੇ ਪਰਿਵਾਰ ਨੂੰ ਮੈਂ ਆਪਣੇ ਵੱਲੋਂ ਔਰ ਜਿੰਨੀ ਵੀ ਸਾਡੇ ਫਤਿਹਗੜ੍ਹ ਚੂੜੀਆਂ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਸਾਰਿਆਂ ਵੱਲੋਂ ਬਹੁਤ ਵਧਾਈਆਂ ਦਿੰਦਾ। ਔਰ ਗੁਜਰਾਤ ਦੇ ਵਿੱਚ ਜਿਹੜੀ ਆਪਣੇ ਆਪ ਨੂੰ ਪਾਰਟੀ ਬਹੁਤ ਵੱਡੇ, ਭਾਰਤ ਦੇ ਵਿੱਚ ਬਹੁਤ ਵੱਡਾ ਆਪਣਾ ਗ੍ਰਾਫ ਕਹਿਣ ਵਾਲੀ ਆ, ਉੱਥੇ ਸਾਡੇ ਭਰਾ ਨੇ ਗੋਪਾਲ ਜੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਔਰ ਸਾਰੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਖਾਸ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਪਾਰਟੀ ਦੇ ਸੁਪਰੀਮੋ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਪੰਜਾਬ ਦੇ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਨੇ, ਔਰ ਅਮਨ ਅਰੋੜਾ ਜੀ, ਔਰ ਸਾਰੀ ਜਿੰਨੀ ਵੀ ਸਾਡੀ ਆਮ ਆਦਮੀ ਪਾਰਟੀ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ। ਔਰ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਕਰਦਾ ਕਿ ਪਰਮਾਤਮਾ ਹਮੇਸ਼ਾ ਹੀ ਪਾਰਟੀ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਇਦਾਂ ਹੀ ਸਾਡੇ ਵਲੰਟੀਅਰ ਇਦਾਂ ਹੀ ਖੁਸ਼ੀਆਂ ਮਨਾਉਂਦੇ ਰਹਿਣ, ਲੱਡੂ ਵੰਡਦੇ ਰਹਿਣ। ਔਰ ਲੁਧਿਆਣਾ ਵਾਸੀਆਂ ਦਾ, ਖਾਸ ਤੌਰ ਤੇ ਮੈਂ ਲੁਧਿਆਣਾ ਵਾਸੀਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਨੇ ਸਹੀ ਇਨਸਾਨ ਨੂੰ ਪਛਾਣਿਆ ਔਰ ਸਹੀ ਇਨਸਾਨ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ, ਔਰ ਤਾਂ ਜੋ ਲੁਧਿਆਣੇ ਸ਼ਹਿਰ ਦਾ ਵਿਕਾਸ ਹੋ ਸਕੇ। ਔਰ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਪਾਰਟੀ 117 ਹਲਕਿਆਂ ਦੀ ਜਿੱਤ ਪ੍ਰਾਪਤ ਕਰੂਗੀ, ਜੋ ਅੱਜ ਆਮ ਆਦਮੀ ਪਾਰਟੀ ਦਾ ਵਕਾਰ ਨੂੰ ਵੇਖਦੇ ਹੋਏ ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਲੋਕ ਜਿੰਨਾ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਨੇ, ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਹੀ ਹੈ, ਉੱਥੇ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਹੋ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੋਰ ਵੀ ਬਹੁਤ ਵੱਡੀਆਂ ਕਾਰਗੁਜ਼ਾਰੀਆਂ ਕਰਨ ਜਾ ਰਹੀ ਹੈ। ਪਿੰਡਾਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਸਪੋਰਟਸ ਦੇ ਖੇਤਰ ਦੇ ਮੁੱਖ ਰੱਖਦੇ ਹੋਏ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਪਿੰਡਾਂ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਕਰਨ ਜਾ ਰਹੀ ਹੈ, ਤਾਂ ਜੋ 2027 ਦੇ ਵਿੱਚ ਜਾ ਕੇ ਸਾਨੂੰ ਕਿਸੇ ਕੋਲ ਹੱਥ ਜੋੜ ਕੇ ਵੋਟ ਨਾ ਮੰਗਣੀ ਪਏ, ਆਮ ਆਦਮੀ ਪਾਰਟੀ ਦੇ ਕੰਮਾਂ ਦੇ ਬਿਹਾਫ ਦੇ ਉੱਤੇ ਵੋਟਾਂ ਪੈਣਗੀਆਂ। ਮੈਂ ਦੁਬਾਰਾ ਲਾਸਟ ਦੇ ਵਿੱਚ ਪੂਰੇ ਆਮ ਆਦਮੀ ਪਾਰਟੀ ਦੇ ਸੰਗਠਨ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਅਸੀਂ ਲੁਧਿਆਣਾ ਜਿਮਨੀ ਚੋਣ ਬੜੀ ਸ਼ਾਨ ਦੇ ਨਾਲ ਜਿੱਤੇ ਹਾਂ ਔਰ ਮੈਂ ਸਾਰੀ ਪਾਰਟੀ ਨੂੰ ਔਰ ਸਾਰੀ ਪਬਲਿਕ ਨੂੰ, ਲੁਧਿਆਣੇ ਦੀ ਪਬਲਿਕ ਨੂੰ ਲੱਖ ਲੱਖ ਵਧਾਈ ਦੇਣਾ ਕਿ ਜਿਨ੍ਹਾਂ ਆਮ ਪਾਰਟੀ ਦੇ ਉੱਤੇ ਬਹੁਤ ਭਰੋਸਾ ਰੱਖਿਆ, ਔਰ ਆਸ ਕਰਦਾ ਵਾਂ ਕਿ ਅਸੀਂ ਇਸੇ ਤਰ੍ਹਾਂ 27 ਦੇ ਵਿੱਚ ਵੀ ਪੂਰੇ ਜ਼ੋਰ ਨਾਲ ਜਿੱਤਾਂਗੇ। ਔਰ ਫਿਰ ਇੱਕ ਵਾਰ ਮੈਂ ਸਾਰੀ ਆਪਣੀ ਫਤਿਹਗੜ੍ਹ ਦੀ ਸੰਗਤ ਨੂੰ, ਲੁਧਿਆਣੇ ਦੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਸਦਿਆਂ ਲੋਕਾਂ ਨੂੰ ਵਧਾਈ ਦੇਣਾ ਕਿ ਜੋ ਸਾਡੀ ਇਹ ਬੜੀ ਤਗੜੀ ਜਿੱਤ ਹੋਈ ਆ।
ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਆਪਣੀ ਆਮ ਆਦਮੀ ਪਾਰਟੀ ਨੇ ਬਹੁਤ ਹੀ ਵਧੀਆ ਜਿੱਤ ਹਾਸਲ ਕੀਤੀ ਹੈ। ਲੁਧਿਆਣੇ ਦੀ ਜਿਮਨੀ ਚੋਣ ਦੇ ਨਾਲ ਨਾਲ ਗੁਜਰਾਤ ਦੇ ਵਿੱਚ ਵੀ ਜਿਹੜੀ ਆਪਾਂ ਐਮਐਲਏ ਦੀ ਸੀਟ ਜਿੱਤੀ ਹੈ, ਇਹਦੇ ਨਾਲ ਇਹ ਚੀਜ਼ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪਸਾਰਾ ਹੈ ਇੰਡੀਆ ਦੇ ਵਿੱਚ ਵੱਧਦਾ ਜਾ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਬਾਕੀ ਆਪਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਰਦਾਰ ਬਲਬੀਰ ਪੰਨੂ ਸਿੰਘ ਦੀ ਅਗਵਾਈ ਦੇ ਵਿੱਚ ਸ਼ਹਿਰ ਦੇ ਲੋਕਾਂ ਦੇ ਕੰਮਾਂ ਦੇ ਕਰ ਰਹੇ ਹਾਂ, ਵਿਕਾਸ ਦੇ ਕੰਮ ਕਰਦੇ ਹਾਂ। ਐਸੇ ਤਰ੍ਹਾਂ ਕੰਮ ਕਰਦੇ ਰਹਾਂਗੇ, ਐਸੇ ਤਰ੍ਹਾਂ ਹੀ ਲੋਕ ਜੁੜ ਰਹੇ ਆ। ਅੱਜ ਜਿਹੜਾ ਲੋਕਾਂ ਦਾ ਇੱਕ ਹਜੂਮ ਹੀ, ਜਿਹੜੇ ਇਕੱਠ ਹੀ, ਇਹ ਦੱਸ ਰਿਹਾ ਸੀ ਕਿ ਲੋਕੀ ਕਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ ਤੇ ਆਪਣਾ ਹਲਕਾ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਦੀ ਅਗਵਾਈ ਦੇ ਵਿੱਚ ਦਿਨ ਬ ਦਿਨ ਤਰੱਕੀ ਕਰ ਰਿਹਾ ਹੈ ਤੇ ਲੋਕੀ ਵੀ ਦਿਨ ਬ ਦਿਨ ਜੁੜ ਰਹੇ ਆ। ਤੇ ਪੰਨੂ ਉਹਨਾਂ ਦੀ ਜਿਹੜੀ ਸੋਚ ਹੈ ਕਿ ਲੋਕਾਂ ਦੇ ਵੱਧ ਤੋਂ ਵੱਧ ਕੰਮ ਕੀਤੇ ਜਾਣ, ਇਹਦੇ ਨਾਲ ਲੋਕੀ ਸਾਡੇ ਨਾਲ ਦਿਨ ਬ ਦਿਨ ਜੁੜ ਰਹੇ ਨੇ। ਐਸੇ ਤਰ੍ਹਾਂ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਆ 2027 ਦੇ ਵਿੱਚ ਸਰਕਾਰ ਫੇਰ ਬਣੇਗੀ। ਧੰਨਵਾਦ।
ਮੈਂ ਅੱਜ ਲੁਧਿਆਣੇ ਦੇ ਤੇ ਗੁਜਰਾਤ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ ਜਿੱਤ ਹੋਈ ਆ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਅਤੇ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਬਾਦ ਕਰ ਦਿੰਦਾ, ਕਿਉਂਕਿ ਲੋਕਾਂ ਨੇ ਆਮ ਪਾਰਟੀ 'ਤੇ ਯਕੀਨ ਕੀਤਾ ਤੇ ਲੋਕਾਂ ਨੇ ਫਿਰ ਉਹਨਾਂ ਨੂੰ ਐਮਐਲਏ ਫਿਰ ਬਣਾਇਆ। ਆਉਂਦੀਆਂ ਇਲੈਕਸ਼ਨਾਂ ਵਿੱਚ ਵੀ ਐਦਾਂ ਹੀ ਤੁਹਾਨੂੰ ਵੇਖਣ ਨੂੰ ਮਿਲੂਗਾ, ਵੱਡੀਆਂ ਲੀਡਾਂ ਨਾਲ ਆਪਾਂ ਜਿੱਤਾਂਗੇ। ਸਾਡਾ ਲੀਡਰ ਬਲਬੀਰ ਸਿੰਘ ਜੀ ਪੰਨੂ ਵੱਲੋਂ ਬਹੁਤ ਮਿਹਨਤ ਕੀਤੀ ਗਈ, ਡੇਢ ਮਹੀਨਾ ਉੱਥੇ। ਅੱਜ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਫਤਿਹਗੜ੍ਹ ਚੂੜੀਆਂ ਦਾ। ਅੱਜ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ, ਲੱਡੂ ਵੰਡੇ ਗਏ, ਜਸ਼ਨ ਮਨਾਇਆ ਗਿਆ। ਅਸੀਂ ਪੰਨੂ ਨਾਲ ਇੱਟ ਵਾਂਗੂ ਖੜੇ ਆ ਤੇ ਖੜੇ ਰਵਾਂਗੇ, ਪਾਰਟੀ ਨਾਲ ਵੀ ਇੱਟ ਵਾਂਗੂ ਖੜੇ ਤੇ ਖੜੇ ਰਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲਣਗੇ।
ਚਲੋ, ਸਾਰੀਆਂ ਧਿਰਾਂ ਨੇ ਜ਼ੋਰ ਲਾਇਆ ਵਾ, ਹੱਕ ਆ ਸਾਰਿਆਂ ਨੂੰ ਲੋਕਤੰਤਰ ਵਿੱਚ ਇਲੈਕਸ਼ਨ ਲੜਨ ਦਾ। ਤੇ ਸੰਜੀਵ ਅਰੋੜਾ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਕੀਤਾ। ਉਹਦਾ ਵਧੀਆ ਸੁਭਾਅ ਸੀ, ਵਧੀਆ ਉਹਦਾ ਲੋਕਾਂ ਵਿੱਚ ਵਿਚਰਨ ਦਾ, ਉਹਨੇ ਕੰਮਕਾਰ ਕੀਤੇ, ਲੋਕਾਂ ਪਸੰਦ ਕੀਤੇ ਆ। ਤੇ ਲੋਕਤੰਤਰ ਵਿੱਚ ਲੋਕ ਵੱਡੇ ਆ, ਲੀਡਰ ਨਹੀਂ ਵੱਡੇ ਹੁੰਦੇ, ਲੋਕ ਵੱਡੇ ਹੁੰਦੇ ਆ। ਲੋਕਾਂ ਦਾ ਰੁਝਾਨ ਜਿੱਧਰ ਨੂੰ ਹੁੰਦਾ, ਉਹਨੂੰ ਰਾਜਗੱਦੀ ਤੇ ਬਿਠਾ ਦਿੰਦੇ। ਉਹ ਲਾਉਣ ਵਾਲੇ, ਉਹ ਬਿਠਾਉਣ ਵਾਲੇ ਆ। ਤੇ ਬਹੁਤ ਵਧੀਆ ਹੋਇਆ, ਵਧਾਈ ਦਿੰਦੇ ਸਾਰਿਆਂ ਨੂੰ ਜਿਨ੍ਹਾਂ ਨੇ ਇਸ ਫਤਵੇ ਨੂੰ ਮੋਹਰ ਲਾਈ ਆ। ਤੇ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਆ ਤੇ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ, ਇਹਨਾਂ ਵੀ ਮਿਹਨਤ ਕੀਤੀ ਉੱਥੇ ਜਾ ਕੇ, ਇਹਨਾਂ ਦਾ ਵੀ ਧੰਨਵਾਦ।